ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ। ਪੱਖੀ ਕਲਾਂ ਤੋਂ ਜਿਹੜੀ ਸੜਕ ਹੈ ਕਿਹੜੇ ਨੂੰ ਪਾਸੇ ਨੂੰ ਜਾਂਦੀ?
ਮੋਰ ਵਾਲੀ।
ਮੋਰਾ ਵਾਲੀ ਨੂੰ ਸੜਕ ਜਾਂਦੀ ਜਿਹੜੀ, ਉਹ ਸੜਕ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ। ਬਾਈ ਉਹਨਾਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਕੱਟੀ ਵਿਕਾਊ ਆ। ਬੜੇ ਚੰਗੇ ਅੰਗਾ ਪੈਰਾਂ ਦੀ, ਬੜੀ ਪੱਧਰੀ ਸਮੱਧਰੀ, ਛੋਟੀ ਉਮਰ ਦੇ ਵਿੱਚ ਹੀ ਸਰੀਰਕ ਬਣਤਰ ਆ ਜਿਹੜੀ, ਢਾਂਚਾ ਵਾ ਜਿਹੜਾ ਕੱਟੀ ਦਾ ਬਾ ਕਮਾਲ ਆ ਯਾਰ, ਰੂਹ ਨੂੰ ਸਕੂਨ ਦੇਣ ਵਾਲੀ ਕੱਟੀ ਆ। ਰੇਟ ਤਾਂ ਕਿਉਂਕਿ ਭਰਨਾ ਪੈਂਦਾ ਬਾਈ ਚੀਜ਼ ਦਾ, ਜਿਹੜੀ ਕੱਟੀ ਸਾਂਭੀ ਅੱਜ ਐਡੀ ਕੱਟੀ ਤਿਆਰ ਕਰਨ ਤੇ 2 ਕਿਲੋ ਵੀ ਦੁੱਧ ਪੀਂਦੀ ਹੋਈ ਡੇਲੀ ਦਾ, ਤੇ ਤੁਸੀਂ ਹਿਸਾਬ ਲਾ ਕੇ ਲਾ ਲਿਓ ਵੀ ਪੈਸੇ ਪੂਰੇ ਨਹੀਂ ਹੁੰਦੇ ਜੇ ਆਪਾਂ ਸੋਚੀਏ ਤਾਂ। ਉਹ ਕਰਦੇ ਦੀ ਡਿਟੇਲ ਜਾਣਦੇ ਆ ਕਿੰਨੇ ਮੰਗਦਾ ਮੈਂ। ਜੱਸੇ ਵੀਰੇ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਵੀਰੇ?
ਹਾਂਜੀ ਹਾਂਜੀ, ਵਧੀਆ।
ਸਿਹਤਾਂ ਦੇ ਪਰਿਵਾਰ?
ਹਾਂਜੀ ਵੀਰੇ, ਵਧੀਆ।
ਗੱਲ ਇਹ ਆ ਵੀ ਕੱਟੀ ਤਾਂ ਹੈਗੀ ਆ ਭਾਈ ਜਗਜੀਤ ਦੀ, ਪਰ ਡਿਟੇਲ ਦੇਣ ਲੱਗਾ ਬਾਈ ਜੱਸਾ ਹਨਾ।
ਹਾਂਜੀ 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 ਹਾਂਜੀ,
ਜੱਸਾ ਕਿਤੇ ਇਹ ਨਾ ਕਹੇ ਜੱਸੇ ਇੱਥੋਂ ਲੈ ਕੇ ਤੇ ਇੱਥੇ ਵੀ ਜੱਸੇ ਨੇ ਬਣਾਤੀ ਸਕੀਮ ਲਾ ਚੱਲਿਆ ਜੱਸਾ ਬੜਾ ਉੱਥੇ ਹੀ।
ਸਹੀ ਗੱਲ ਹੈ ਵੀਰੇ। ਹਾਂਜੀ ਹਾਂਜੀ,
ਜੱਸੇ ਬਾਈ ਫਿਰ ਇਹ ਕੱਟੀ ਕਿੰਨੇ ਚਿਰ ਦੀ ਆ?
ਇਹ 8 ਮਹੀਨਿਆਂ ਦੀ ਹੈ ਵੀਰੇ।
8 ਮਹੀਨਿਆਂ ਦੀ ਆ ਹੈ?
ਹਾਂਜੀ
ਠੀਕ ਆ ਵੀ ਆਪਾਂ ਸਾਂਭੀ ਸੁੰਭੀ ਬੜੀ ਜਗਜੀਤ ਨੇ ਰੂਹ ਨਾਲ।
ਹਾਂਜੀ ਹਾਂਜੀ ਵੀਰੇ।
ਹਾਂ ਨਹੀਂ ਠੀਕ ਆ ਯਾਰ ਬਾਈ, ਇਹ ਤਾਂ ਹੈ ਨਾ ਕੱਦ ਤਾਂ ਹੈ ਨਾ ਕੱਟੀ ਦਾ, ਜਦੋਂ ਝੋਟੀ ਬਣ ਗਈ ਟਿਕਾਣੇ ਤੀਰ ਲਾ ਦੂਗੀ ਪੂਰਾ ਹਨਾ।
ਹੂੰ। ਹਾਂਜੀ ਹਾਂਜੀ ਹਾਂਜੀ, ਹਾਂ, ਮੁੱਲ ਮੋੜ ਜੂਗੀ।
ਅੱਛਾ ਕੋਈ ਰਿਕਾਰਡ ਸੀਮਨ ਦਾ ਡਿਟੇਲ?
ਤੇ ਮਾਲਕ ਜਿੱਥੋਂ ਮੰਨ ਲਾ ਲਈ ਸੀਗੀ ਇਹ, ਮਾਲਕ ਦੱਸਦੇ ਮਾਂ ਦਾ ਰਿਕਾਰਡ ਚੰਗਾ ਸੀਗਾ, 16-17 ਕਿਲੋ ਦਾ ਹੈਗਾ ਇਹ।
ਹਾਂ ਠੀਕ ਆ ਵੀਰੇ, ਠੀਕ ਆ ਵੀਰੇ। ਅੱਛਾ ਇਹਦੇ ਪਿਓ ਵਾਲੇ ਪੱਖ ਦਾ ਕੋਈ ਪਤਾ ਕਿ ਨਹੀਂ?
ਨਹੀਂ ਨਹੀਂ ਪਤਾ ਐਵੇਂ ਕਦੋਂ ਹਾਂ, ਉਹ ਚੰਗੇ ਸੀਮਨ ਦੀ ਆ ਬਾਈ ਉਹ।
ਇਹ ਸਿਆਣੀ ਗੱਲ ਆ ਯਾਰ ਬਾਈ। ਆਹ ਕੱਟੀ ਦੱਸਦੀ ਆ ਕਿਤੇ ਹੈਗੀ ਤਾਂ ਘਰਾਣੇ ਚੰਗੇ ਦੀ ਆ, ਝੋਲੀ ਝਾਲੀ ਬੜੀ ਚੰਗੀ ਆ ਨਾ, ਥੋੜੀ ਜਿਹੀ ਡਰਦੀ ਆ।
ਹਾਂ, ਝੋਲੀ ਬਹੁਤ ਚੰਗੀ ਆ ਲੈਣ।
ਕੀ ਰੇਟ ਰੱਖਿਆ ਬਾਈ ਯਾਰ?
ਹਾਂ, ਡਰਦੀ ਰੇਟ ਇਹਦਾ 30,000 ਰੁਪਈਆ ਮੰਗਦੇ ਆ।
ਨਹੀਂ ਠੀਕ ਆ ਯਾਰ, ਮਾੜੀਆਂ 15-20 ਹਜ਼ਾਰ ਦੀਆਂ ਦੋ ਵਿਕੀ ਜਾਂਦੀਆਂ ਲੱਸੀਆਂ ਫਿੱਕੀਆਂ।
ਹਾਂ, ਉਹ ਵੀ ਕੀ ਆਂਦੀਆਂ ਬਾਈ।
ਵਜਨ ਵੀ ਆ ਕੱਟੀ ਦਾ ਯਾਰ।
ਹਾਂ, ਬਾਕੀ ਉਮਰ ਕਿਹੜੀ ਆ ਇਹਦੀ?
ਅੱਜ ਆਪਾਂ ਜੇ ਪਰਮਾਤਮਾ ਉਧਰ ਨਾਲ ਜਾਵੇ, ਵੈਸੇ ਇਹਨੂੰ ਦਰਸ਼ਕ ਵੀਰ ਵੀ ਨਾ ਸੋਚਿਆ ਜੇ, ਪਰ ਅੱਜ ਵਜਨ ਦੇ ਹਿਸਾਬ ਤੇ ਵੀ ਸੋਚਦੇ ਆ ਤਾਂ ਬਾਈ 23,000 24,000 ਦੂਜਾ ਹੀ ਹੈ ਨਾ।
22-23 ਹਜ਼ਾਰ ਦੀ ਤਾਂ ਉਹ ਦੂਜੇ ਕੰਮ 'ਚ ਹੀ ਆ।
ਪਰ ਉਧਰ ਨਹੀਂ ਜਾਣੀ ਨਹੀਂ, ਉੱਥੋਂ ਦਾ ਆਪਾਂ ਇਹਨੂੰ ਕਰਮ ਵਾਲੀ ਨੂੰ ਕੱਢਣਾ, ਉੱਥੇ ਤਾਂ ਹੋਰ ਵੀ ਕੋਈ ਜਾਂਦੇ ਆ ਤਾਂ ਉਹ ਬਚਾ ਕੇ ਲਿਆਉਣੇ ਆ ਰਲ ਮਿਲ ਕੇ ਆਪਾਂ, ਕਿਉਂਕਿ 5 ਲੱਖ 6 ਲੱਖ ਦੇ ਕਰੀਬ ਆਪਣਾ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਤੇ ਮਹਿਣ ਦਾ ਲਾਸ ਹੋਇਆ ਉਹ ਜਿਹੜਾ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਮੇਰੀ ਆਦਤ, ਮੈਂ ਦੁਆ ਕਰੂੰਗਾ ਕਿ ਐਤਕੀ ਬਾਬੇ ਦੀ ਕਿਰਪਾ ਨਾਲ ਲੱਖ ਵੀ ਮਹਿਣਾ ਉੱਥੇ ਪਹੁੰਚੇ। ਆਪਾਂ ਇਹ ਸੋਚਾਂਗੇ ਬਾਈ ਵੀ ਇੰਨੀ ਕੁ ਮੈਂ ਬਚਾਉਣ ਦੀ ਕੋਸ਼ਿਸ਼ ਕਰਨੀ ਆ, ਤੇ ਅੱਗੇ ਤੁਹਾਡਾ ਸਾਥ ਆ ਬਾਈ। ਅੱਛਾ ਰੇਟ 30,000 ਰੁਪਏ ਤੋਰਦੀ ਹੈ ਕਿ ਰਹਿਣ ਦੀ ਹੈ? ਡਰੂਗੀ ਹਨਾ ਥੋੜਾ ਜਿਹਾ।
ਡਰੂਗੀ ਬਾਈ ਆ।
ਮਾਣ ਤਾਣ ਕਰ ਦਿਆਂਗੇ ਫਿਰ।
ਹਾਂ, ਮਾਨ ਤਾਨ ਕਰ ਲਾਂਗੇ।
ਨੰਬਰ ਕਿੰਨਾ ਜਗਜੀਤ ਵੀਰੇ?
ਨੰਬਰ ਕਿੰਨਾ?
98783 28727।
98783 28727, 98783 ਹੈ ਨਾ, 28727 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਗੱਲਬਾਤ।
83 28727।
ਜਦੋਂ ਫੋਨ ਲਾਓਗੇ ਜਗਜੀਤ ਡੀਆਰ ਜਗਜੀਤ ਆਊਗਾ ਤੇ ਉਹ ਨੰਬਰ ਤੇ ਤੁਸੀਂ ਕਰ ਲੈਣੀ ਹੈ ਬਾਈ ਦੇ ਨਾਲ ਗੱਲਬਾਤ। ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ।